ਨਾ ਨਾ ਮਾਤਾ, ਹੁਣ ਨਾ ਮੈਨੂੰ ਕਿਉਂ ਅੱਖਾਂ ਬੰਦ ਕਰਨ ਨੂੰ, ਕਿਉਂਕਿ ਹੁਣ ਮੈਂ ਰਾਤ ਨੂੰ ਵੀ ਨਾ ਅੱਖਾਂ ਖੋਲ ਕੇ ਸੌਂਦੀ ਆ। ਜਿੱਥੇ ਪਹਿਲਾਂ ਮੇਰੇ ਫੋਨ ਦੀਆਂ ਘੰਟੀਆਂ ਵੱਜਦੀਆਂ ਸੀਗੀਆਂ, ਕੀ ਪਤਾ ਹੁਣ ਮੇਰੀਆਂ ਹੀ ਘੰਟੀਆਂ ਵੱਜਣ ਲੱਗ ਜਾਣ।
ਹੁਣ ਅੱਜ ਦੇ ਟਾਈਮ 'ਚ ਕਿਸੇ ਦੇ ਵੀ ਘਰ 'ਚ ਕੁੜੀ ਹੁੰਦੀ ਆ ਨਾ, ਐਵੇਂ ਥੋੜ੍ਹੇ ਲੋਕਾਂ ਦੇ ਨੱਕ ਮੂੰਹ ਬਣ ਜਾਂਦੇ ਤੇ ਹਸਪੀਟਲ ਆ ਕੇ ਇਹੀ ਸੁਣਨ ਨੂੰ ਮਿਲਦਾ ਨਾ ਵੀ ਕੋਈ ਗੱਲ ਨਹੀਂ ਜੀ, ਅਗਲੀ ਵਾਰੀ ਤਾਂ ਰੱਬ ਮੁੰਡਾ ਹੀ ਦਊਗਾ।
ਕਿਰਨ, ਜੇ ਤੂੰ ਉਸ ਦਿਨ ਮੇਰੀ ਗੱਲ ਮੰਨ ਲੈਂਦੀ, ਮੇਰੇ ਸਮਝਾਏ ਤੇ ਸਮਝ ਜਾਂਦੀ, ਤਾਂ ਤੇਰੀ ਜ਼ਿੰਦਗੀ ਅੱਜ ਹੋਰ ਹੀ ਹੋਣੀ ਸੀ।
ਲਵਪ੍ਰੀਤ, ਨਿੰਬੂ ਪਾਣੀ ਬਣਾ ਦੇ, ਬਾਹਰ ਗਰਮੀ ਬਹੁਤ ਹੈ।
ਆਹੋ, ਬਣਾ ਦੇ ਇਹਨੂੰ ਨਿੰਬੂ ਪਾਣੀ। ਤੂੰ ਤਾਂ ਬੜੀਆਂ ਕਮਾਈਆਂ ਕਰਕੇ ਆਇਆ ਨਾ, ਨਿੰਬੂ ਪਾਣੀ ਦੇ ਨਾਲ ਨਾਲ ਵਿੱਚ ਸਕੰਜਵੀ ਦੇ ਗੂੰਦ ਕਤੀਰਾ ਵੀ ਪਵਾ ਦਿੰਨੀ ਆ।
ਉਹ ਭੈਣੇ, ਤੁਸੀਂ ਕਿੰਨੇ ਵਜੇ, ਕਿਵੇਂ, ਇੱਥੇ ਕਦੋਂ ਆਏ?
ਖੜਾ ਕਿਉਂ ਹੋ ਗਿਆ? ਬਹਿ ਜਾ। ਨਾਲੇ ਮੈਂ ਜਦੋਂ ਮਰਜ਼ੀ ਆਵਾਂ, ਮੇਰਾ ਪੇਕਾ ਪਰਿਵਾਰ ਹੈ, ਦਿਨੇ ਆਵਾਂ ਰਾਤੀ, ਮੈਨੂੰ ਕੌਣ ਰੋਕ ਸਕਦਾ ਹੈ? ਨਾ ਤੂੰ ਆ ਕੀ ਲੱਛਣ ਫੜੇ ਹੋਏ ਨੇ, ਪੂਰੇ ਪਰਿਵਾਰ ਨੂੰ ਦੁਖੀ ਕੀਤਾ ਪਿਆ ਹੈ।
ਭੈਣੇ, ਮੈਂ ਕੀ ਦੁਖੀ ਕੀਤਾ ਪੂਰੇ ਪਰਿਵਾਰ ਨੂੰ? ਮੈਂ ਤਾਂ ਆਪਣੀ ਮਾਂ ਨੂੰ ਸੁੱਖ ਦੇ ਰਿਹਾ, ਉਹਦੇ ਕਰਕੇ ਮੈਂ ਇੱਧਰ ਉੱਧਰ ਭੱਜਿਆ ਫਿਰਦਾ।
ਲਾਹਨਤ ਹੈ ਇਹੋ ਜਿਹੇ ਸੁੱਖ ਤੇ, ਜਿੱਥੇ ਤੇਰੀਆਂ ਦੋ ਧੀਆਂ ਤੇ ਤੇਰੇ ਘਰ ਵਾਲੀ ਦੁਖੀ ਹੋਵੇ।
ਭੈਣੇ ਦੇਖੋ, ਜਿੰਨਾ ਘਰ ਮੇਰਾ ਨਾ, ਓਨੀ ਘਰ ਤੁਹਾਡਾ ਹੈ। ਜਿਵੇਂ ਮੈਂ ਤੁਹਾਡੀ ਲਾਈਫ ਦੇ ਵਿੱਚ ਇੰਟਰਫੇਅਰ ਨਹੀਂ ਨਾ ਕਰ ਰਿਹਾ, ਉਹਦਾ ਤੁਹਾਡਾ ਵੀ ਕੋਈ ਹੱਕ ਨਹੀਂ ਬਣਦਾ ਮੇਰੀ ਲਾਈਫ ਦੇ ਵਿੱਚ ਇੰਟਰਫੇਅਰ ਕਰਨ ਦਾ।
ਜੈਸਮੀਨ, ਹੌਲੀ ਬੋਲ ਲਾ ਹੌਲੀ, ਤੇਰੀਆਂ ਆਵਾਜ਼ਾਂ ਨਾ ਬਾਹਰ ਗੇਟ ਤੱਕ ਆਉਂਦੀਆਂ। ਕਿਉਂ ਤੂੰ ਸਾਡਾ ਗਲੀ ਮੁਹੱਲੇ ਜਲੂਸ ਕੱਢਣ ਲੱਗੀ ਹੋਈ ਆ?
ਨਾ ਤੂੰ ਪਾਣੀ ਦੇ ਕੇ ਬਹਿ ਗਈ ਆ, ਕਿਰਨ ਨੂੰ ਆਵਾਜ਼ ਮਾਰ ਕੇ ਲਿਆ, ਅੱਜ ਮੈਂ ਤੁਹਾਡਾ ਨਾ ਹਿਸਾਬ ਕਲੀਅਰ ਹੀ ਕਰਾਂ।
ਦੀਦੀ, ਘੜੀ ਤੇ ਨਾ ਛੇ ਵੱਜਣ ਦੇ ਨੇ ਤੇ ਛੇ ਵਜੇ ਮੈਡਮ ਪਾਰਕ 'ਚ ਸੈਰ ਕਰਨ ਜਾਂਦੀ ਆ ਤੇ ਅਸੀਂ ਉਹਨੂੰ ਕਦੇ ਕੁਝ ਪੁੱਛਿਆ ਵੀ ਨਹੀਂ ਆ, ਤੇ ਜੇ ਪੁੱਛਦੇ ਆ ਤੇ ਅੱਗੇ ਉਹ ਸਾਨੂੰ ਟੁੱਟ ਕੇ ਪੈਂਦੀ ਆ।
ਹੁਣ ਤੂੰ ਦੱਸ ਵੀ ਉਹ ਸੈਰ ਕਰਨ ਗਈ ਐ ਕਿ ਕਿੱਥੇ ਗਈ ਐ, ਸਾਨੂੰ ਕੀ ਪਤਾ? ਜੇ ਮੇਰੇ ਨਾਲ ਨਹੀਂ ਬੰਦੀ, ਇਹਦੇ ਨਾਲ ਨਹੀਂ ਬੰਦੀ, ਤਾਂ ਤੇਰੇ ਨਾਲ ਤਾਂ ਬੰਦੀ ਐ। ਤੈਨੂੰ ਤਾਂ ਦੱਸ ਕੇ ਜਾ ਸਕਦੀ ਜਾਂ ਤੈਨੂੰ ਨਾਲ ਲੈ ਕੇ ਚੱਲ ਜਾਂਦੀ।
ਭੈਣੇ ਦੇਖੋ, ਸਿੱਧੀ ਜੀ ਗੱਲ ਹੈ, ਜਦੋਂ ਘਰ ਵਾਲੀ ਘਰ ਵਾਲੇ ਤੇ ਹੱਥ ਚੁੱਕਣ ਲੱਗ ਜੇ ਤੇ ਸੱਸ ਦੇ ਅੱਗੇ ਬੋਲਣ ਲੱਗ ਜੇ, ਉਦੋਂ ਸਹੁਰੇ ਪਰਿਵਾਰ ਦੇ ਵਿੱਚੋਂ ਜ਼ਿਆਦਾ ਟਾਈਮ ਟਿਕ ਨਹੀਂ ਸਕਦੀ ਹੁੰਦੀ।
ਤੁਹਾਨੂੰ ਦੋਨਾਂ ਮਾਂ ਪੁੱਤਾਂ ਨੂੰ ਨਾ ਆਪਣੇ ਬਚਾਅ ਦਾ ਬੜਾ ਪਤਾ ਹੈ ਕਿ ਤੁਸੀਂ ਦੋਨੋਂ ਕਿੱਥੇ-ਕਿੱਥੇ ਸਹੀ ਹੋ।
ਦੇਖੋ ਭੈਣੇ, ਸਿੱਧੀ ਜੀ ਗੱਲ ਹੈ, ਮੈਂ ਕਿਰਨ ਨਾਲ ਨਹੀਂ ਰਹਿਣਾ ਚਾਹੁੰਦਾ। ਤੁਸੀਂ ਉਹਦੇ ਨਾਲ ਮੇਰਾ ਦੁਬਾਰਾ ਰਿਸ਼ਤਾ ਨਾ ਜੋੜੋ। ਇਹਦੇ ਨਾਲ ਉਹਦੀ ਵੀ ਜ਼ਿੰਦਗੀ ਖਰਾਬ ਹੈ ਤੇ ਮੇਰੀ ਵੀ ਜ਼ਿੰਦਗੀ ਖਰਾਬ ਹੈ।
ਭੈਣੇ ਵੇਖ, ਕਹਿੰਦਾ ਕੌਣ ਪਿਆ ਈ, ਜਿੱਦਾਂ ਆਪ ਦੁੱਧ ਨਾ ਧੁਲਿਆ ਹੋਵੇ।
ਚੱਲ ਠੀਕ ਹੈ ਮਨਪ੍ਰੀਤ, ਬਹਿ ਇੱਥੇ ਆ ਕੇ ਕਰਦੇ ਆ ਇਹਦੇ ਨਾਲ ਗੱਲ। ਸਵਰਨ, ਮੈਨੂੰ ਪੱਕਾ ਦੱਸ ਕਿ ਪੱਕਾ ਮਨ ਬਣਾ ਲਿਆ ਹੈ, ਤੂੰ ਉਹਦੇ ਨਾਲ ਨਹੀਂ ਰਹਿਣਾ?
ਦੇਖੋ, ਸ਼ੁਰੂ ਤੋਂ ਮੇਰੀ ਇਹੀ ਗੱਲ ਹੈ, ਭਵਾਂ ਦੀ ਮੈਨੂੰ ਮੰਦਰ ਲੈ ਜਾਓ, ਭਵਾਂ ਦੀ ਲੈ ਜਾਓ ਗੁਰਦੁਆਰੇ, ਮੈਂ ਉਹਦੇ ਨਾਲ ਨਹੀਂ ਰਹਿਣਾ ਤਾਂ ਨਹੀਂ ਰਹਿਣਾ।
ਤੇ ਜੈਸਮੀਨ, ਹੁਣ ਤੂੰ ਕਹੇਂਗੀ ਉਹਦਾ ਬਣਦਾ ਹਿੱਸਾ ਦੋ, ਉਹਦਾ ਤਾਂ ਹਿੱਸਾ ਬਣਦਾ ਹੀ ਨਹੀਂ। ਅਸੀਂ ਉਹਦੀ ਕੁੜੀਆਂ ਨੂੰ ਜੋ ਬਣਦਾ ਉਹ ਦੇਣ ਨੂੰ ਤਿਆਰ ਆ।
ਤੁਸੀਂ ਦੋਨੋਂ ਨਾ ਪੁੱਤਰ ਦੀ ਲਾਲਸਾ 'ਚ ਨਾ ਥੋਥੇ ਹੋਏ ਫਿਰਦੇ ਹੋ। ਸਵਰਨ, ਮੈਨੂੰ ਇੱਕ ਗੱਲ ਦੱਸ, ਜਦੋਂ ਤੂੰ ਕਿਰਨ ਨੂੰ ਭਜਾ ਕੇ ਇਸ ਘਰ ਦੇ ਵਿੱਚ ਲਿਆਇਆ ਸੀ ਤੇ ਇਸ ਘਰ ਦੇ ਵਿੱਚ ਕੀ ਕੀ ਸੀਗਾ? ਮੈਨੂੰ ਇਹ ਗੱਲ ਦੱਸ ਪਹਿਲੇ।
ਮੈਂ ਸਮਝਿਆ ਨਹੀਂ, ਕਹਿਣਾ ਕੀ ਚਾਹੁੰਦੀ ਆ?
ਸਵਰਨ, ਮੈਂ ਤਾਂ ਤੈਨੂੰ ਇਹ ਕਹਿਣਾ ਚਾਹੁੰਦੀ ਪਈ ਕਿ ਜਦੋਂ ਕਿਰਨਾ ਇਸ ਘਰ 'ਚ ਆਈ ਸੀ, ਇਸ ਘਰ ਦੇ ਹਾਲਾਤ ਕੀ ਸੀਗੇ? ਨਾ ਤਾਂ ਇਸ ਘਰ ਦੀਆਂ ਦੀਵਾਰਾਂ ਤੇ ਪੇਂਟ ਸੀਗਾ, ਨਾ ਹੀ ਪੱਥਰ ਤੇ ਟੈਲਾਂ ਲੱਗੀਆਂ ਹੋਈਆਂ ਸੀ। ਮਾਤਾ, ਤੇਰੀ ਰਸੋਈ ਦਾ ਕੀ ਹਾਲ ਸੀਗਾ? ਕਿੱਦਾਂ ਲਵਪ੍ਰੀਤ, ਤੂੰ ਆਪਣੇ ਪੇਕਿਓ ਦਾਜ ਤਾਂ ਜ਼ਰੂਰ ਲੈ ਕੇ ਆਈ ਆ, ਪਰ ਇਸ ਘਰ 'ਚ ਨਾ ਬਰਕਤ ਨਹੀਂ ਲੈ ਕੇ ਆਈ। ਉਹ ਕਾਕਾ ਜੀ, ਜਦੋਂ ਤੁਸੀਂ ਕਿਰਨ ਨੂੰ ਇਸ ਘਰ 'ਚ ਲੈ ਕੇ ਆਏ ਸੀ ਨਾ, ਤਾਂ ਮਹੀਨੇ ਬਾਅਦ ਹੀ ਤੇਰੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੀ ਹੋ ਗਈ ਸੀ, ਬਰਾਬਰ ਜੋਬ ਤੇ ਜਾਣ ਲੱਗ ਪਈ ਸੀ। ਉਹਨੇ ਇਸ ਘਰ ਨੂੰ ਘਰ ਬਣਾਇਆ ਤੇ ਆਪਣਾ ਮਤਲਬ ਕੱਢ ਕੇ ਤੁਸੀਂ ਉਹਨੂੰ ਬਾਹਰ ਕੱਢਦੇ ਪਏ ਹੋ।
ਤੇ ਜਦੋਂ ਉਹਨੇ ਇਸ ਘਰ 'ਚ ਰਹਿਣਾ ਹੈ, ਜੇ ਉਹਨੇ ਇਸ ਘਰ 'ਚ ਟੈਲਾਂ ਤੇ ਪੱਥਰ ਲਵਾਤੇ ਤਾਂ ਕੀ ਅਹਿਸਾਨ ਕਰਤਾ? ਪੱਟ ਕੇ ਲੈ ਜਾਵੇ ਆਪਣੇ।
ਕਮਾਲ ਹੈ ਮਾਤਾ ਤੇਰੀ ਵਾਲੀ ਵੀ, ਆ ਦੋ ਦੋ ਮੁੰਡੇ ਹੋਣ ਦੇ ਬਾਵਜੂਦ ਵੀ ਤੇਰੀ ਨੂੰਹ ਨੇ ਤੇਰਾ ਘਰ ਬਣਾਤਾ ਤੇ ਅੱਜ ਕਰਨੀ ਪਈਆਂ ਟੈਲਾਂ ਪੱਥਰ ਪੱਟ ਕੇ ਲੈ ਜਾਵੇ।
ਦੀਦੀ, ਮੈਨੂੰ ਲੱਗਦਾ ਤੁਸੀਂ ਕਿਰਨ ਨੂੰ ਲੈ ਕੇ ਨਾ ਜ਼ਿਆਦਾ ਜਜ਼ਬਾਤੀ ਹੋਏ ਫਿਰਦੇ ਹੋ। ਜੇ ਉਹ ਦਾਜ ਨਹੀਂ ਨਾ ਲੈ ਕੇ ਆਈ ਤੇ ਜੇ ਉਹਨੇ ਮਿਹਨਤ ਕਰਕੇ ਇਹ ਘਰ ਬਣਾਤਾ, ਹਿਸਾਬ ਤੇ ਬਰਾਬਰ ਹੀ ਆ। ਕੰਨ ਇਧਰੋਂ ਫੜ ਲਓ ਚਾਹੇ ਉਧਰੋਂ ਫੜ ਲਓ।
ਆ ਜਿਹੜਾ ਤੂੰ ਆਪਣਾ ਦਿਮਾਗ ਚਲਾਨੀ ਪਈ ਨਾ, ਇਹਨਾਂ ਦੋਨਾਂ ਸਾਹਮਣੇ ਚਲਾਇਆ ਕਰ, ਮੇਰੇ ਸਾਹਮਣੇ ਨਹੀਂ। ਰਹੀ ਗੱਲ ਹਿਸਾਬ ਦੀ ਤੇ ਕਰ, ਜਿਹੜਾ ਤੂੰ ਦਾਜ ਲੈ ਕੇ ਆਈ ਨਾ, ਚੱਕ ਕੇ ਆਪਣੇ ਪੇਕੇ ਲੈ ਜਾ ਤੇ ਕੱਲ ਤੋਂ ਜੋਬ ਤੇ ਲੱਗ, ਵੇਖਦੀ ਆ।
ਕਿੱਦਾਂ ਸੁੰਨ ਹੋ ਗਈ ਆ? ਜੋ ਮਿਲਦੀ ਵੀ ਆ ਲਵਾਵਾਂ ਤੈਨੂੰ ਉੱਥੇ। ਦਾਜ ਚ ਲੈ ਕੇ ਕੀ ਆਈ ਸੀ ਤੂੰ? ਇੱਕ ਕੂਲਰ ਲੈਂਦਾ ਤੇ ਇੱਕ ਐਲਸੀਡੀ ਲੈਂਦੀ ਆ। ਤੇ ਕਹਿੰਨੀ ਆ ਤਾਂ ਮੈਂ ਸਵੇਰੇ ਛਡਾ ਦਾ ਘਰੇ ਆ ਕੇ।
ਇਹਦੇ ਕੋਲੋਂ ਜੋਬ, ਇਹਦੇ ਕੋਲ ਘਰ ਦਾ ਹੀ ਕੰਮ ਹੋ ਜੇ ਉਹੀ ਬਹੁਤ ਵੱਡੀ ਗੱਲ ਹੈ। ਜਿਹੜੇ ਬੰਦੇ ਨੂੰ ਆਦਤ ਪੈ ਜੇ ਨਾ ਵਿਹਲੇ ਰਹਿਣ ਦੀ, ਉਹ ਨੌਕਰੀਆਂ ਨਹੀਂ ਕਰ ਸਕਦਾ। ਤੇ ਰਹੀ ਗੱਲ ਸਵਰਨ ਤੇਰੀ, ਜਿਹੜਾ ਕਿਰਨ ਨੇ ਤੇਰਾ ਸਾਥ ਦੇਤਾ ਨਾ, ਉਹ ਕੋਈ ਹੋਰ ਨਹੀਂ ਦੇ ਸਕਦਾ।
ਦੇਖ ਭੈਣੇ, ਮੈਨੂੰ ਲੱਗਦਾ ਤੈਨੂੰ ਕਿਰਨ ਦਾ ਜ਼ਿਆਦਾ ਹੀ ਹੇਜ ਆਉਂਦਾ ਹੈ, ਪਰ ਜੇ ਤੂੰ ਕੋਈ ਜਜ਼ਬਾਤੀ ਗੱਲਾਂ ਹੋਰ ਵੀ ਕਰਨੀਆਂ ਨੇ ਤਾਂ ਕਰ ਲਾ, ਪਰ ਮੇਰਾ ਇੱਕੋ ਹੀ ਫੈਸਲਾ, ਮੈਂ ਰਹਿਣਾ ਤਾਂ ਰੁਪਾਲੀ ਨਾਲ ਹੀ ਰਹਿਣਾ ਤੇ ਆਪਣੀ ਮਾਂ ਨੂੰ ਪੋਤੇ ਦਾ ਸੁੱਖ ਦੇਣਾ।
ਤੁਹਾਨੂੰ ਦੋਨਾਂ ਨੂੰ ਨਾ ਇਸ ਟਾਈਮ ਕੋਈ ਸਮਝ ਨਹੀਂ ਆਣੀ। ਜਦੋਂ ਕਿਰਨ ਇਸ ਘਰ ਚ ਆਈ ਸੀ ਨਾ ਤੇ ਉਹ ਬਰਕਤ ਲੈ ਕੇ ਆਈ ਸੀ, ਜੇ ਉਹ ਜਾਏਗੀ ਨਾ ਤੇ ਪੂਰਾ ਘਰ ਖੇੜੂ ਖੇੜੂ ਹੋ ਜਾਏਗਾ।
ਦੇਖੋ ਦੀਦੀ, ਜਦੋਂ ਦਿਲਾਂ 'ਚ ਵਿੱਚ ਫਰਕ ਪੈ ਜਾਏ ਨਾ ਨਾ ਉਦੋਂ ਬੰਦਾ ਰਹਿ ਤਾਂ ਜਾਂਦਾ ਨਾਲ, ਪਰ ਉਹ ਗੱਲਾਂ ਨਹੀਂ ਰਹਿੰਦੀਆਂ ਹੈਗੀਆਂ।
ਇਹੋ ਗੱਲ ਤਾਂ ਮੈਂ ਕਹਿਣਾ ਚਾਹੁੰਦਾ ਭੈਣੇ, ਭਾਵੇਂ ਤੁਸੀਂ ਕਿਰਨ ਦਾ ਰਿਸ਼ਤਾ ਮੇਰੇ ਨਾਲ ਦੁਬਾਰਾ ਜੋੜ ਦਿਓ, ਪਰ ਉਹ ਪਹਿਲੇ ਵਰਗਾ ਰਿਸ਼ਤਾ ਨਹੀਂ ਰਹਿਣਾ। ਇਸ ਕਰਕੇ ਮੇਰੀ ਹੱਥ ਜੋੜ ਕੇ ਇਹੀ ਬੇਨਤੀ ਹੈ ਵੀ ਕਿਰਨ ਨੂੰ ਆਪਣੇ ਰਾਹ ਜਾਣ ਦਿਓ ਤੇ ਮੈਂ ਆਪਣੇ ਰਾਹ ਜਾਵਾਂ।
ਚੱਲ ਠੀਕ ਹੈ ਫਿਰ, ਜਿੱਦਾਂ ਤੈਨੂੰ ਸਹੀ ਲੱਗੇ, ਪਰ ਮੇਰੀ ਇੱਕ ਗੱਲ ਨਾ ਯਾਦ ਰੱਖਿਓ, ਇਹ ਕਰਮਾਂ ਦੀ ਸਜ਼ਾ ਤੁਹਾਨੂੰ ਤਿੰਨਾਂ ਨੂੰ ਜ਼ਰੂਰ ਮਿਲੇਗੀ ਤੇ ਉਹ ਸਜ਼ਾ ਨਾ ਤੁਹਾਨੂੰ ਤਿੰਨਾਂ ਨੂੰ ਹੀ ਭੁਗਤਣੀ ਪੈਣੀ ਹੈ ਤੇ ਉਹਦੇ ਵਿੱਚ ਜੇ ਜਿਹਨੇ ਤੁਹਾਡਾ ਸਾਥ ਦਿੱਤਾ ਉਹਦੀਆਂ ਲੱਤਾਂ ਮੈਂ ਤੋੜਾਂਗੀ।
ਚਲੋ ਬੱਚਿਓ, ਅੱਜ ਦਾ ਲੈਕਚਰ ਖਤਮ ਹੋ ਗਿਆ, ਚਲੋ ਆਪਾਂ ਆਪਣੇ ਕਮਰੇ 'ਚ ਚੱਲੀਏ।
ਜੇ ਟਾਈਮ ਆਉਣ ਤੇ ਇਸ ਲੈਕਚਰ ਤੇ ਅਮਲ ਕਰ ਲੋਗੇ ਨਾ ਤਾਂ ਵਧੀਆ ਰਹੋਗੇ, ਨਹੀਂ ਤਾਂ ਤੁਹਾਡੀਆਂ ਚੀਕਾਂ ਐਸੀਆਂ ਨਿਕਲਣੀਆਂ, ਇਨਸਾਨ ਤੇ ਛੱਡੋ ਰੱਬ ਨੇ ਵੀ ਨਹੀਂ ਸੁਣਨੀ।
ਕਲਾਸ ਖਤਮ ਹੋ ਗਈ ਹੈ, ਬਾਕੀ ਲੈਕਚਰ ਫੇਰ ਸੁਣਾਂਗੇ। ਚਲੋ ਬੱਚਿਓ ਚੱਲੀਏ।
ਦੇਖੋ ਮੰਮੀ, ਤੁਸੀਂ ਰੋਜ਼-ਰੋਜ਼ ਨਾ ਕਿਰਨ ਦੀ ਟੈਨਸ਼ਨ ਲੈ ਕੇ ਬਿਮਾਰ ਹੋ ਜਾਣਾ। ਜਾਂ ਤਾਂ ਕਿਰਨ ਨੂੰ ਆਰ ਲਾਓ ਜਾਂ ਪਾਰ ਲਾਓ, ਐਵੇਂ ਵਿੱਚ ਵਿਚਾਲੇ ਛੱਡਿਆ ਪਿਆਗਾ।
ਦੇਖੋ ਮੰਮੀ, ਮੈਂ ਦਿੱਲੀ ਗਿਆ ਸੀਗਾ ਕੰਮ ਕਾਰ ਸੈੱਟ ਕਰਨ ਵੀ ਵਧਾਵਾਂਗੇ ਆਪਾਂ ਕੰਮ, ਵਧੀਆ ਪੈਸੇ ਬਣਨਗੇ। ਪਰ ਗੱਲ ਸੁਣੋ ਮੇਰੀ, ਜਦੋਂ ਮੇਰਾ ਪਰਿਵਾਰ ਹੀ ਨਹੀਂਗਾ ਖੁਸ਼ੀ, ਖਿੰਡਿਆ ਪਿਆ ਸਾਰਾ ਪਰਿਵਾਰ ਮੇਰਾ, ਤੇ ਮੈਂ ਵੱਧ ਪੈਸੇ ਕਮਾ ਕੇ ਕੀ ਕਰਨੇ?
ਚੰਗੀ ਭਲੀ ਨਾ ਕੁੜੀ ਇੱਥੇ ਆਈ ਸੀ ਦੀਪੀ, ਉਹਨੂੰ ਤੂੰ ਹੀ ਨਹੀਂ ਜਰੀ। ਜੇ ਤੂੰ ਜਰ ਜਾਂਦੀ ਨਾ ਤਾਂ ਕੁੜੀ ਨੂੰ ਇੱਥੇ ਹੀ ਬਿਠਾ ਲੈਂਦੇ, ਨਾ ਜਾਣ ਦਿੰਦੇ।
ਮੰਮੀ, ਮੈਂ ਨਾ ਕੌੜਾ ਜ਼ਰੂਰ ਬੋਲਦੀ ਹਾਂ, ਪਰ ਬਿਲਕੁਲ ਨਾ ਸੱਚ ਬੋਲਦੀ ਹਾਂ। ਮੈਂ ਕਿਰਨ ਨੂੰ ਉੱਥੇ ਤਾਂ ਜਾਣ ਲਈ ਕਿਹਾ ਸੀ ਕਿ ਉੱਥੇ ਜਾਵੇਗੀ ਤੇ ਕੁਛ ਨਾ ਕੁਛ ਲੈ ਕੇ ਆਵੇਗੀ। ਆਪਾਂ ਐਵੇਂ ਥੋੜਾ ਕੁੜੀ ਸੁੱਟੀ ਹੋਈ ਆ। ਸਵਰਨ ਉਹਨੂੰ ਭਜਾ ਕੇ ਤਾਂ ਲੈ ਗਿਆ, ਫਿਰ ਵਰਤ ਕੇ ਇੱਥੇ ਸੁੱਟ ਗਿਆ।
ਦੇਖ ਰਮਨ, ਜਾਂ ਤੂੰ ਤੇ ਦੀਪੀ ਚੱਲ ਜਾਓ, ਨਹੀਂ ਤੇ ਮੇਰੇ ਨਾਲ ਚੱਲੋ। ਕੁੜੀ ਨੂੰ ਨਾ ਇੱਥੇ ਆਰਾਮ ਨਾਲ ਲਿਆਓ ਜਾ ਕੇ। ਜਿੱਦਾਂ ਜਿੱਦਾਂ ਟਾਈਮ ਬੀਤੀ ਜਾਂਦਾ ਨਾ, ਮੇਰੇ ਮਨ ਨੂੰ ਨਾ ਹੋਲ ਜੇ ਪਈ ਜਾਂਦੇ ਆ।
ਉਹ ਕੋਈ ਗੱਲ ਨਹੀਂ ਮੰਮੀ, ਆਪਾਂ ਨਾ ਦੋਨੋਂ ਜਾਣੀਆਂ ਚੱਲ ਪੈਂਦੇ ਆ। ਤੁਹਾਨੂੰ ਇਹਨਾਂ ਦੇ ਸੁਭਾਅ ਦਾ ਪਤਾ ਤਾਂ ਹੈਗਾ।
ਮੰਮੀ, ਮੈਂ ਵੀ ਚੱਲ ਜਾਣਾ ਤੁਹਾਡੇ ਨਾਲ, ਪਰ ਇੱਕ ਵਾਰੀ ਉੱਥੇ ਜਾਣਾ ਨਾ, ਉਹਦੀ ਸਾਲੇ ਦੀ ਲੱਤ ਤੋੜ ਕੇ ਆਉਣੀ ਆ ਤੇ ਐਸੀਆਂ ਪੱਟੀਆਂ ਬੰਨਣੀਆਂ, ਜਦੋਂ ਪੱਟੀਆਂ ਖੋਲੇ ਤੇ ਮੈਨੂੰ ਯਾਦ ਕਰੇ।
ਦੇਖ ਰਮਨ, ਜਿਹੜੀ ਸਜ਼ਾ ਉਹਨੂੰ ਤੂੰ ਦੇਂਗਾ ਨਾ, ਉਹ ਉਹਨੇ ਅੱਜ ਜਾਂ ਕੱਲ ਭੁਗਤ ਲੈਣੀ ਏ, ਪਰ ਜਿਹੜੀ ਉਹਦੀ ਕਰਮਾਂ ਦੀ ਸਜ਼ਾ ਉਹਨੂੰ ਰੱਬ ਦੇਗਾ, ਉਹ ਉਹਦੇ ਕੋਲੋਂ ਨਹੀਂ ਭੁਗਤੀ ਜਾਣੀ।
ਤੁਸੀਂ ਸਾਰੇ ਜਾਣੇ ਜਿਹੜੀ ਵੀ ਪਲੈਨਿੰਗ ਕਰ ਰਹੇ ਹੋ, ਠੀਕ ਹੀ ਕਰ ਰਹੇ ਹੋਵੋਗੇ, ਪਰ ਮੈਂ ਤੁਹਾਨੂੰ ਇੱਕ ਗੱਲ ਦੱਸਣੀ ਸੀ। ਕਿਰਨ ਦੀ ਜ਼ਿੰਦਗੀ ਨੂੰ ਸਹੀ ਕਰਨ ਵਾਸਤੇ ਨਾ ਉਸ ਘਰ 'ਚ ਰੱਬ ਨੇ ਫਰਿਸ਼ਤਾ ਭੇਜ ਦਿੱਤਾ ਹੋਇਆ। ਮੰਮੀ, ਹਰੇਕ ਪਰਿਵਾਰ 'ਚ ਨਾ ਇੱਕ ਇਹੋ ਜਿਹਾ ਬੰਦਾ ਹੁੰਦਾ ਵੀ ਜਿਹੜਾ ਵੀ ਰਾਹ ਭਟਕਿਆ ਹੁੰਦਾ ਨਾ, ਉਹਨੂੰ ਉਹ ਸਿੱਧੇ ਰਾਹ ਪਾਉਂਦਾ। ਜਿਵੇਂ ਇਸ ਘਰ 'ਚ ਰਮਨ ਵੀਰਾ, ਆਪਾਂ ਕੋਈ ਵੀ ਗਲਤ ਰਾਹ ਚੁਣ ਲੈਂਦੇ ਆ ਨਾ, ਸਾਨੂੰ ਰਮਨ ਵੀਰਾ ਜਦੇ ਸਮਝਾ ਕੇ ਸਹੀ ਰਾਹ ਪਾ ਦਿੰਦਾ। ਉੱਦਾਂ ਹੀ ਨਾ ਉਸ ਘਰ ਦੀ ਨਾ ਧੀ ਵਾਪਸ ਆ ਗਈ ਹੈ।
ਅੱਛਾ, ਰੱਬ ਨੇ ਇਹਨਾਂ ਨੂੰ ਧੀ ਵੀ ਦਿੱਤੀ ਹੋਈ ਏ? ਅੱਗੇ ਤਾਂ ਕਦੇ ਜ਼ਿਕਰ ਕੀਤਾ ਨਹੀਂ ਇਹਨਾਂ ਨੇ।
ਮੰਮੀ, ਜਿਹੜਾ ਘਰ ਦਾ ਮੋਢੀ ਹੁੰਦਾ ਨਾ, ਉਹ ਸਾਰਿਆਂ ਨੂੰ ਨਾ ਘਰ ਦੇ ਵਿੱਚ ਜੋੜ ਕੇ ਰੱਖਦਾ। ਤੁਸੀਂ ਨੂੰਹਾਂ ਤਾਂ ਛੱਡੋ, ਇਹਨਾਂ ਨੇ ਤਾਂ ਆਪਣੀ ਧੀ ਨਾਲ ਵੀ ਫਰਕ ਕੀਤਾ ਸੀਗਾ। ਮੈਨੂੰ ਨਾ ਕਿਰਨ ਦਾ ਫੋਨ ਆਇਆ ਸੀ ਤੇ ਉਹ ਮੈਨੂੰ ਕਹਿ ਰਹੀ ਸੀਗੀ ਕਿ ਹੁਣ ਨਾ ਇੱਧਰ ਨਾ ਆਇਓ, ਕਿਉਂਕਿ ਇਸ ਘਰ ਦੀ ਧੀ ਆ ਗਈ ਹੋਈ ਹੈ ਤੇ ਉਹੀ ਮੇਰਾ ਕੋਈ ਹੀਲਾ ਕਰਾਊਗੀ।
ਦੇਖ ਰਾਧਿਕਾ, ਮੈਨੂੰ ਤਾਂ ਆਪਣੀ ਭੈਣ ਤੇ ਉਹਦੇ ਬੱਚੇ ਸਹੀ ਸਲਾਮਤ ਚਾਹੀਦੇ ਆ, ਮੈਨੂੰ ਉੱਥੋਂ ਹੋਰ ਕੁਝ ਨਹੀਂ ਚਾਹੀਦਾ। ਮੈਨੂੰ ਤਾਂ ਉਹਨਾਂ ਦੇ ਜੇ ਭੋਰਾ ਵੀ ਖਰੋਚ ਲੱਗੀ ਦਿਖ ਗਈ ਨਾ, ਮੈਂ ਉਹਨਾਂ ਦੀ ਇੱਟ ਨਾਲ ਇੱਟ ਖੜਕਾ ਦੇਣੀ ਆ।
ਛੱਡੋ ਵੀਰੇ, ਆ ਲੜਾਈ ਕਲੇਸ਼ 'ਚ ਕੁਛ ਨਹੀਂ ਪਿਆ। ਲੋਕੀ ਤਾਂ ਤਮਾਸ਼ਾ ਦੇਖਦੇ ਨੇ, ਮੁੜ ਕੇ ਆਪਸ 'ਚ ਗੱਲਾਂ ਕਰਕੇ ਦੰਦ ਕੱਢਦੇ ਨੇ।
ਕੁੱਤੇ ਦੀ ਪੂਛ ਨਾ ਕਦੇ ਵੀ ਸਿੱਧੀ ਨਹੀਂ ਹੋ ਸਕਦੀ, ਤੇ ਉਦਾਂ ਦਾ ਹੀ ਇਹ ਵਾਲਾ ਪਰਿਵਾਰ ਹੈ। ਤੇ ਰਮਨ, ਮੈਨੂੰ ਨਾ ਮੇਰੀ ਧੀ ਤੇ ਧੀ ਦੇ ਬੱਚੇ ਸਲਾਮਤ ਇੱਥੇ ਚਾਹੀਦੇ ਨੇ, ਚਾਹੇ ਅੱਜ ਲਿਆ ਚਾਹੇ ਜਾ ਕੇ ਕੱਲ ਲਿਆ।
ਕੋਈ ਗੱਲ ਨਹੀਂ ਮੰਮੀ, ਤੁਸੀਂ ਨਾ ਕਾਹਲੇ ਨਾ ਪਾਓ। ਸਵਰਨ ਵਰਗੇ ਨਾ ਹੋਰ ਬਥੇਰੇ ਮੁੰਡੇ ਨੇ, ਉਹ ਚਾਹੁੰਦੇ ਨੇ ਕਿ ਪਹਿਲਾਂ ਕੁੜੀ ਨੂੰ ਅਸੀਂ ਭਜਾ ਕੇ ਲੈ ਜਾਈਏ, ਫਿਰ ਵਰਤ ਕੇ ਛੱਡ ਦਈਏ। ਐਦਾਂ ਥੋੜਾ, ਹਿੱਸਾ ਤਾਂ ਲੈ ਕੇ ਹੀ ਛੱਡਾਂਗੇ।
ਮੇਰੀ ਪਤਾ ਕੀ ਸੋਚ ਹੈ? ਜਾਂ ਤਾਂ ਮੇਰਾ ਪਰਿਵਾਰ ਨਾ ਜੋੜ ਕੇ ਰਵੇ, ਤੇ ਜੇ ਖਿੰਡ ਕੇ ਰਹੇਗਾ ਮੈਂ ਉਹਨਾਂ ਨਾਲ ਨਹੀਂ ਰਹਿਣਾ।
ਮੰਮੀ, ਮੈਨੂੰ ਪਤਾ ਤੁਸੀਂ ਸਾਡੇ ਤੋਂ ਵੱਧ ਆਪਣੀ ਧੀ ਦਾ ਕੀਤਾ, ਹੁਣ ਵੀ ਤੁਸੀਂ ਉਹਦੀ ਹੀ ਫਿਕਰ ਕਰੀ ਜਾਂਦੇ ਹੋ। ਮੇਰੀ ਸੁਣੋ ਗੱਲ, ਤੁਸੀਂ ਟੈਨਸ਼ਨ ਨਹੀਂ ਲੈਣੀ, ਜਿੰਨੀ ਦੇਰ ਮੈਂ ਤੇ ਪਵਨ ਹੈਗੇ ਆ ਨਾ, ਉਹਨੂੰ ਤੱਤੀ ਹਵਾ ਨਹੀਂ ਲੱਗਣ ਦਿੰਦੇ।
ਮੇਰੇ ਨਾ ਇੱਕ ਗੱਲ ਪੱਲੇ ਨਹੀਂ ਪੈਂਦੀ ਪਈ, ਆਪਾਂ ਇੰਨਾ ਸੋਚੀ ਕਿਉਂ ਜਾਂਦੇ ਆ? ਆਪਾਂ ਕੋਈ ਐਕਸ਼ਨ ਕਿਉਂ ਨਹੀਂ ਲੈਂਦੇ ਪਏ? ਰਮਨ ਵੀਰੇ, ਆਪਾਂ ਕੋਈ ਇਹਨਾਂ ਤੇ ਕੇਸ ਨਹੀਂ ਕਰ ਸਕਦੇ?
ਲੈ ਰਾਜੇ, ਕੇਸਾਂ ਦੀ ਕੀ ਗੱਲ ਆ, ਪੁਲਿਸ ਵੀ ਜਾਣਦੀ ਆ ਤੇ ਵਕੀਲ ਵੀ ਜਾਣਦੇ ਆ। ਆਪਾਂ ਤਾਂ ਰੁਕੇ ਹੋਏ ਆ ਕਿਰਨ ਕਰਕੇ। ਕਿਰਨ ਕਹਿੰਦੀ ਮੈਂ ਕਚਹਿਰੀਆਂ ਦੇ ਵੀਰੇ ਧੱਕੇ ਨਹੀਂ ਖਾ ਸਕਦੀ ਗੀ, ਤੁਸੀਂ ਜੇ ਨਾ ਮੇਰਾ ਫੈਸਲਾ ਪੰਚਾਇਤ 'ਚ ਹੁੰਦਾ ਤੇ ਕਰਵਾ ਦਿਓ।
ਮੈਂ ਤਾਂ ਇਹ ਕਹਿਨੀ ਆ, ਜਿਹੜਾ ਕੁੜੀ ਦਾ ਸਹੁਰਾ ਪਰਿਵਾਰ ਉਹਨੂੰ ਤੰਗ ਕਰਦਾ ਨਾ, ਪਹਿਲਾਂ ਉਹਦੀ ਛਿੱਤਰ ਪਰੇਡ ਕਰੋ, ਫੇਰ ਕੇਸ ਲਾਓ, ਕਿਉਂਕਿ ਹਾਰ ਕੇ ਹੋਣਾ ਤਾਂ ਫਿਰ ਫੈਸਲਾ ਹੀ ਹੈ ਨਾ ਪੰਚਾਇਤ 'ਚ।
ਕੋਈ ਗੱਲ ਨਹੀਂ, ਕੁਝ ਗੱਲਾਂ ਨਾ ਉਸ ਰੱਬ ਦੇ ਭਰੋਸੇ ਛੱਡ ਦੇਣੀਆਂ ਚਾਹੀਦੀਆਂ। ਜਿਹੜੀ ਛਿੱਤਰ ਪਰੇਡ ਉਹਨੇ ਕਰਨੀ ਆ ਨਾ, ਉਹਦੇ ਵਰਗੀ ਰੀਸ ਨਹੀਂ ਹੋਣੀ।
ਮੈਂ ਹੁਣ ਉਹੀ ਤੁਹਾਨੂੰ ਕਹਿਣ ਲੱਗੀ ਸੀ ਵੀ ਹੁਣ ਨਾ ਆਹ ਸਲਾਹਾਂ ਜਿਹੀਆਂ ਕਰਨੀਆਂ ਬੰਦ ਕਰੋ, ਕਿਉਂਕਿ ਉੱਧਰ ਹੁਣ ਕਿਰਨ ਦੀ ਨਨਾਣ ਆ ਗਈ ਹੋਈ ਆ। ਉਹ ਕਿਰਨ ਨੂੰ ਇਹੀ ਕਹਿ ਰਹੀ ਹੈ ਵੀ ਤੈਨੂੰ ਬਣਦੀ ਇੱਜ਼ਤ ਵੀ ਤੇਰੀ ਦੇਵਾਂਗੇ ਤੇ ਤੈਨੂੰ ਬਣਦਾ ਤੇਰਾ ਹੱਕ ਵੀ ਦਿਵਾਵਾਂਗੇ। ਇਸ ਲਈ ਹੁਣ ਆਪਾਂ ਉਹਨਾਂ ਦੇ ਵਿੱਚ ਜਾ ਕੇ ਕੋਈ ਛਿੰਝਾ ਨਾ ਹੀ ਪਾਈਏ ਤਾਂ ਚੰਗੀ ਗੱਲ ਰਹੂਗੀ।
ਚੱਲ ਠੀਕ ਹੈ ਰਾਧਿਕਾ, ਉਧਰ ਨਾ ਦੇਖ ਲੈਂਦੇ ਆ ਵੀ ਦੋ ਤਿੰਨ ਦਿਨ ਨਾ ਕੀ ਸੁਨੇਹਾ ਆਉਂਦਾ ਹੈ। ਤੇ ਤੂੰ ਨਾ ਮੇਰੇ ਨਾਲ ਚੱਲ ਬਾਜ਼ਾਰ, ਜਰਾ ਥੋੜਾ ਬਹੁਤਾ ਰਾਸ਼ਨ ਲਿਆਉਣ ਵਾਲਾ ਲਿਆਈ।
ਨਹੀਂ, ਗੱਲ ਸੁਣ, ਤੈਨੂੰ ਕੀ ਗੱਲ ਹੋ ਗਈ? ਤੂੰ ਬੜੀ ਹੈ ਨਾ ਮੇਰੀ ਭੈਣ ਦਾ ਪੱਖ ਲੈਣ ਲੱਗ ਗਈ ਅੱਜ ਕੱਲ੍ਹ।
ਹੁਣ ਜਦੋਂ ਨਾ ਕਿਰਨ ਦਾ ਫੈਸਲਾ ਹੋਇਆ ਤੇ ਤੁਸੀਂ ਮੈਨੂੰ ਨਾਲ ਲੈ ਕੇ ਜਾਇਓ। ਜਦੋਂ ਮੇਰਾ ਪੈਰ ਪਿਆ ਨਾ, ਸਾਰਿਆਂ ਨੂੰ ਭਾਜੜਾਂ ਪੈ ਜਾਣੀਆਂ ਨੇ।
ਕਿਉਂ, ਤੂੰ ਉੱਥੇ ਜਾ ਕੇ ਇਹੋ ਜਿਹਾ ਕੀ ਕਰਨਾ?
ਕਿਉਂਕਿ ਮੈਂ ਹੁਣ ਤੱਕ ਨਾ ਇਸ ਘਰ ਨੂੰ ਖੰਡਿਆਉਂਦੀ ਆਈ ਆਂਗੀ, ਹੁਣ ਤੁਹਾਨੂੰ ਮੈਂ ਦੱਸੂ ਵੀ ਘਰ ਨੂੰ ਜੋੜ ਕੇ ਕਿੱਦਾਂ ਰੱਖੀਦਾ।
ਦੀਪੀ, ਤੂੰ ਜਦੋਂ ਵੀ ਕੁਝ ਸੋਚਦੀ ਆ ਤੇ ਅਲੱਗ ਹੀ ਲੈਵਲ ਦਾ ਸੋਚਦੀ ਆ। ਮੈਂ ਉਮੀਦ ਕਰਦਾ ਇਸ ਵਾਰ ਕੁਝ ਵਧੀਆ ਹੀ ਸੋਚਿਆ ਹੋਊਗਾ।
ਮੈਂ ਨਾ ਆਪਣੇ ਤੇ ਬੜੇ ਇਲਜ਼ਾਮ ਸਹਿ ਲਏ, ਹੁਣ ਇਸ ਕਹਾਣੀ 'ਚ ਟਵਿਸਟ ਆਊਗਾ ਨਾ, ਉਹ ਦੀਪੀ ਉਹ ਦੱਸੂਗੀ।
ਮਨਪ੍ਰੀਤ, ਇਹ ਤਿੰਨੋਂ ਤੇ ਆਪਣੀ ਗਲਤੀ ਤੇ ਪਾਣੀ ਨਹੀਂ ਪੈਣ ਦੇ ਰਹੇ। ਇਹਨਾਂ ਨੂੰ ਤੇ ਏਦਾਂ ਲੱਗਦਾ ਪਿਆ ਜੋ ਅਸੀਂ ਕਰਦੇ ਪਏ ਬਿਲਕੁਲ ਸਹੀ ਕਰਦੇ ਪਏ ਆ।
ਦੀਦੀ, ਦਸ ਮਹੀਨੇ ਹੋ ਗਏ ਮੈਨੂੰ ਵੀ ਜ਼ੋਰ ਲਾਉਂਦੇ ਨੂੰ, ਪਰ ਇਹਨਾਂ ਤਿੰਨਾਂ ਚੋਂ ਨਾ ਕੋਈ ਸੁਧਰਦਾ ਨਹੀਂ ਪਿਆ ਹੈਗਾ। ਕੀ ਹੋਇਆ ਦੀਦੀ, ਕੀ ਸੋਚਣ ਲੱਗ ਗਏ ਤੁਸੀਂ?
ਮਨਪ੍ਰੀਤ, ਮੈਂ ਤਾਂ ਇਹ ਸੋਚਦੀ ਪਈ ਆ ਕਿ ਰੱਬ ਦਾ ਵੀ ਨਾ ਪ੍ਰੋਸੈਸਰ ਸਲੋ ਹੀ ਚੱਲਦਾ ਪਿਆ ਵੈ, ਕਿ ਇਨਸਾਨ ਤਾਂ ਗਲਤੀਆਂ ਤੇ ਗਲਤੀਆਂ ਕਰੀ ਜਾਂਦਾ ਪਿਆ ਵੈ ਤੇ ਉਹਨੂੰ ਨਾਲ ਦੀ ਨਾਲ ਸਜ਼ਾ ਦੇਣੀ ਚਾਹੀਦੀ ਹੈ।
ਭੈਣੇ, ਕਹਿਣਾ ਤਾਂ ਨਹੀਂ ਚਾਹੀਦਾ, ਹੈਗਾ ਤੇ ਆਪਣਾ ਭਰਾ ਵਾ, ਕਿਸੇ ਦੀ ਧੀ ਦੀ ਜ਼ਿੰਦਗੀ ਖਰਾਬ ਕਰਦਾ ਪਿਆ ਨਾ, ਤੇ ਰਹਿਣੀ ਇਹਦੀ ਆਪ ਦੀ ਵੀ ਜ਼ਿੰਦਗੀ ਖਰਾਬ ਆ।
ਲੱਗਦਾ ਦਾਸ ਦੀਆਂ ਤਾਰੀਫਾਂ ਚੱਲਦੀਆਂ ਪਈਆਂ ਨੇ, ਚਲੋ ਥੋੜਾ ਚਾਨਣਾ ਹੀ ਪਾਓ।
ਬਾਈ, ਹਲੇ ਵੀ ਟਾਈਮ ਹੈਗਾ, ਘਰ ਵਾਲੀ ਦੇ ਪੈਰਾਂ ਤੇ ਡਿੱਗ ਕੇ ਨਾ ਮਾਫੀ ਮੰਗ ਲਾ, ਸਭ ਕੁਝ ਸਹੀ ਹੋ ਜੂ।
ਪੈਰਾਂ 'ਚ ਤਾਂ ਉਹਨੂੰ ਮੇਰੇ ਡਿੱਗਣਾ ਚਾਹੀਦਾ ਹੈ, ਜਿਹੜਾ ਉਹਨੂੰ ਮੈਂ ਇੱਥੇ ਰੱਖਿਆ ਹੋਇਆ ਹੈ। ਜੇ ਅੱਗੇ ਬੋਲੂਗੀ ਤਾਂ ਉਹਨੂੰ ਫੜ ਕੇ ਗੁੱਤੋਂ ਮੈਂ ਬਾਹਰ ਨਹੀਂ ਕੱਢੂੰਗਾ।
ਭੈਣੇ, ਮੇਰੇ ਇੱਕ ਗੱਲ ਪੱਲੇ ਨਹੀਂ ਪਈ ਹੈਗੀ, ਬਚਪਨ ਤੋਂ ਲੈ ਕੇ ਹੁਣ ਤੱਕ ਮਾਤਾ ਇਹਦਾ ਕਿਉਂ ਕਰਦੀ ਰਹੀ ਹੈ?
ਕਿਉਂਕਿ ਰਿਸ਼ਤੇਦਾਰਾਂ 'ਚ ਨਾ ਇੰਨੇ ਹੀ ਮੰਮੀ ਦੀ ਇੱਜ਼ਤ ਰੱਖੀ ਸੀ, ਤਾਂ ਹੀ ਤਾਂ ਉੱਡਿਆ ਫਿਰਦਾ।
ਦੂਜੇ ਦੀਆਂ ਧੀਆਂ ਦੀ ਇੱਜ਼ਤ ਖਰਾਬ ਕਰਨ ਵਾਲਾ ਆਪਦੀ ਮਾਂ ਦੀ ਇੱਜ਼ਤ ਕਿੱਦਾਂ ਢੱਕਣ ਲੱਗ ਗਿਆ?
ਮਨਪ੍ਰੀਤ, ਗੱਲ ਹੈਗੀ ਏਦਾਂ, ਮੰਮੀ ਹੋਣੀ ਹੈਗੇ ਨੇ ਚਾਰ ਭੈਣ ਭਰਾ, ਤੇ ਉਹਨਾਂ ਚਾਰ ਭੈਣ ਭਰਾਵਾਂ ਚੋਂ ਨਾ ਸਾਰਿਆਂ ਦੇ ਧੀਆਂ ਹੀ ਹੋਈਆਂ ਹੋਈਆਂ ਨੇ। ਤੇ ਜਦੋਂ ਮੈਂ ਵੀ ਹੋਈ ਸੀ ਨਾ, ਤੇ ਮੰਮੀ ਨੂੰ ਬੜੇ ਤਾਨੇ ਮਿਹਣੇ ਸੁਣਨੇ ਪਏ ਸੀਗੇ। ਉਹ ਭੈਣ ਭਰਾ ਤੇ ਤਾਨੇ ਮਿਹਣੇ ਸੁਣਦੇ ਹੀ ਪਏ ਸੀ, ਤੇ ਇਹ ਜਦੋਂ ਹੋਇਆ ਇਹਨੇ ਸਭ ਦੇ ਮੂੰਹ ਬੰਦ ਕਰਤੇ ਤੇ ਮੰਮੀ ਵੀ ਹਵਾ 'ਚ ਉੱਡਣ ਲੱਗ ਪਏ ਫਿਰ।
ਭੈਣੇ, ਦੇਖ ਖੁਸ਼ ਕਿੱਦਾਂ ਹੋ ਰਿਹਾ, ਜਿੱਦਾਂ ਜੰਮ ਕੇ ਨੇ ਰਿਕਾਰਡ ਤੋੜਿਆ ਹੁੰਦਾ।
ਸਵਰਨੇ, ਉਦੋਂ ਤਾਂ ਉਹ ਰਿਸ਼ਤੇਦਾਰ ਬੜੇ ਖੁਸ਼ ਹੋਏ ਸੀਗੇ, ਅੱਜ ਨਾ ਉਹੀ ਰਿਸ਼ਤੇਦਾਰ ਤੇਰੀਆਂ ਹਰਕਤਾਂ ਵੇਖ ਕੇ ਨਾ ਮਾਤਾ ਤੇ ਉਂਗਲਾਂ ਚੱਕਦੇ ਪਏ ਨੇ।
ਘਰੇ ਬੈਠ ਕੇ ਭੌਂਕੀ ਜਾਣਾ ਕੋਈ ਚੱਕਰ ਨਹੀਂ, ਪਰ ਕੋਈ ਦਰਾਂ ਮੂਹਰੇ ਆ ਕੇ ਬੋਲ ਕੇ ਤਾਂ ਦੇਖੇ।
ਤੂੰ ਨਾ ਸਵਰਨ ਜ਼ਿਆਦਾ ਹੀ ਹੰਕਾਰਿਆ ਹੋਇਆ ਵੈਂ। ਤੈਨੂੰ ਕੀ ਲੱਗਦਾ ਕਿਰਨ ਦੀ ਜ਼ਿੰਦਗੀ ਖਰਾਬ ਕਰਕੇ, ਰੂਪਾਲੀ ਨਾਲ ਵਿਆਹ ਕਰਕੇ ਤੂੰ ਮਾਤਾ ਨੂੰ ਪੋਤਰੇ ਦਾ ਸੁੱਖ ਦੇ ਦੇਂਗਾ? ਗਲਤਫਹਿਮੀ ਚੋਂ ਨਿਕਲ ਕੇ ਬਾਹਰ ਆ ਜਾ। ਚੱਲ ਆਪਾਂ ਤੇਰੀ ਮੰਨ ਲੈਂਦੇ ਆ, ਆਪਾਂ ਕਹਾਣੀ ਨੂੰ ਨਾ ਥੋੜਾ ਅੱਗੇ ਲੈ ਜਾਂਦੇ ਆ। ਮੰਨ ਲੈ ਤੂੰ ਕਿਰਨ ਨੂੰ ਤਲਾਕ ਦੇ ਦਿੱਤਾ, ਰੂਪਾਲੀ ਨਾਲ ਤੇਰਾ ਵਿਆਹ ਵੀ ਹੋ ਗਿਆ, ਤੂੰ ਮੁੰਡਾ ਵੀ ਜੰਮ ਲਿਆ। ਜੇ ਮੁੰਡੇ 'ਚ ਕੋਈ ਖੋਟ ਨਿਕਲ ਆਈ, ਕਹਿਣ ਦਾ ਮਤਲਬ ਮੇਰਾ ਇਹ ਕਿ ਜੇ ਉਸ ਜਵਾਕ ਨੂੰ ਕੋਈ ਬਿਮਾਰੀ ਲੱਗੀ ਹੋਈ, ਜੇ ਹੈਂਡੀਕੈਪ ਹੋਇਆ ਫੇਰ?
ਭੈਣੇ, ਪਤਾ ਨਹੀਂ ਮੁੰਡਾ ਹੋਣਾ ਕਿ ਨਹੀਂ ਹੋਣਾ। ਸਵਰਨਿਆ, ਜਿਹੜਾ ਰੱਬ ਤੋਂ ਨਾ ਬਾਹਰ ਹੋ ਕੇ ਤੁਰਦਾ ਹੁੰਦਾ ਨਾ ਬੰਦਾ, ਨਾ ਉਹ ਇੱਧਰ ਦਾ ਰਹਿੰਦਾ ਨਾ ਉੱਧਰ ਦਾ ਰਹਿੰਦਾ। ਇਸ ਟਾਈਮ ਰੱਬ ਤੋਂ ਨਾ ਤੂੰ ਬਾਹਰ ਹੋ ਕੇ ਤੁਰਦਾ ਪਿਆ ਵਾਂ, ਹਜੇ ਵੀ ਟਾਈਮ ਹੈਗਾ, ਖਾਨੇ 'ਚ ਗੱਲ ਪਾ ਲਾ।
ਦੇਖ ਸਵਰਨੇ, ਕੋਈ ਵੀ ਭੈਣ ਨਹੀਂ ਚਾਹੁੰਦੀ ਕਿ ਉਹਦਾ ਭਰਾ ਤੇ ਉਹਦਾ ਪਰਿਵਾਰ ਰੋਲੇ। ਜੇ ਤੂੰ ਗਰਾਰੀ ਫਸਾਈ ਲਈ ਹੈ ਤੇ ਕੋਈ ਗੱਲ ਨਹੀਂ। ਸਵਰਨ, ਆ ਤੇਰੀਆਂ ਹਰਕਤਾਂ ਵੇਖ ਕੇ ਨਾ ਮੈਂ ਉਹਨਾਂ ਸਾਰੀਆਂ ਮਾਵਾਂ ਨੂੰ ਇਹੀ ਕਹਿਣਾ ਚਾਹਾਂਗੀ, ਜੇ ਤੁਸੀਂ ਕਿਸੇ ਦੀ ਧੀ ਰੋਲ ਸਕਦੇ ਹੋ ਨਾ, ਤੇ ਤੁਹਾਡਾ ਆਪਣਾ ਪੁੱਤਰ ਵੀ ਜ਼ਰੂਰ ਰੋਲੇਗਾ।